ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਕੈਬਨਿਟ ਮੰਤਰੀ sanjiv arora ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਵਾਸੀਆਂ ਦੇ ਲਈ ਕੀਤਾ ਵੱਡਾ ਐਲਾਨ। ਹੁਣ ਲੋਕਾਂ ਨੂੰ ਬਿਜਲੀ ਕਨੈਕਸ਼ਨ ਲੈਣ ਦੇ ਲਈ 50 ਕਿਲੋਵਾਟ ਤੱਕ ਲੋਡ ਦੇ ਉੱਪਰ ਨਹੀਂ ਪਵੇਗੀ ਟੈਸਟ ਰਿਪੋਰਟ ਦੀ ਲੋੜ।
ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਹਾਂ, ਇਹ ਪੂਰੀ ਜਨਤਾ ਦੇ ਹੱਕ 'ਚ ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਹਾਂ। ਜਿਹੜੇ ਨਵਾਂ ਲੋਡ ਅਪਲਾਈ ਕਰਦੇ ਸੀਗੇ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ। ਅਸੀਂ 50 ਕਿਲੋਵਾਟ ਤੱਕ, ਇਹ ਬਹੁਤ ਮੇਰੇ ਖਿਆਲ 2-4 ਸਟੇਟਾਂ ਹੋਣੀਆਂ ਇੰਡੀਆ 'ਚ ਜਿਹੜੀਆਂ ਇਹ ਕਰਦੀਆਂ, ਮੈਂ ਡਿਟੇਲ 'ਚ ਨਹੀਂ ਗਿਆ, ਪਰ ਮੇਰੇ ਕੋਲ ਲਿਸਟ ਬੜੀ ਸਟੇਟਾਂ ਦੀ ਹੈ ਜਿਹੜੀਆਂ ਇਹ ਨਹੀਂ ਕਰਦੀਆਂ। ਅਸੀਂ ਟੈਸਟ ਰਿਪੋਰਟ ਖਤਮ ਕਰ ਰਹੇ ਹਾਂ। ਤੁਹਾਨੂੰ 50 ਕਿਲੋਵਾਟ ਦੇ ਕਨੈਕਸ਼ਨ ਤੱਕ ਟੈਸਟ ਰਿਪੋਰਟ ਦੀ ਬਿਲਕੁਲ ਲੋੜ ਨਹੀਂ ਪਏਗੀ ਪੂਰੇ ਪੰਜਾਬ ਸੂਬੇ ਵਿੱਚ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਕਮਰਸ਼ੀਅਲ ਹੈ, ਚਾਹੇ ਰੈਜ਼ੀਡੈਂਸ਼ੀਅਲ ਹੈ, ਕੋਈ ਵੀ ਕਨੈਕਸ਼ਨ ਹੈ। ਔਰ 50 ਤੋਂ 100 ਤੱਕ ਟੈਸਟ ਰਿਪੋਰਟ ਦੀ ਤੁਹਾਨੂੰ ਲੋੜ ਪਏਗੀ, ਪਰ ਉਹ PSPCL verify ਨਹੀਂ ਕਰੇਗਾ, ਉਹ ਤੁਸੀਂ ਆਪਣੇ ਲਈ ਰੱਖ ਲਓ। ਪਰ ਜਦੋਂ ਮੈਂ ਇਹ ਅਨਾਉਂਸਮੈਂਟ ਕਰਨ ਜਾ ਰਿਹਾ, ਨਾਲ ਮੇਰੀ ਗੁਜ਼ਾਰਿਸ਼ ਹੈ ਸਾਰੇ ਕੰਜ਼ਿਊਮਰਸ ਲਈ ਜਿਹੜੇ ਲੋਡ ਅਪਲਾਈ ਕਰਦੇ ਆ, ਬਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ। ਅਸੀਂ ਸਹੂਲਤ ਜ਼ਰੂਰ ਦੇ ਰਹੇ ਹਾਂ ਵੀ ਤੁਸੀਂ ਤੰਗ ਨਾ ਹੋ, ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ, ਕਿਉਂਕਿ ਬਿਜਲੀ ਦਾ ਕੰਮ ਹੈ। ਔਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਇਹ ਬੜਾ ਵੱਡਾ ਅਸੀਂ ਉਪਰਾਲਾ ਕੀਤਾ। ਇਹਦੇ ਨਾਲ ਕੋਈ 70-75% ਜਿਹੜੇ ਲੋਕੀ ਅਪਲਾਈ ਕਰਦੇ ਆ, ਉਹ ਕਵਰ ਹੋ ਜਾਣਗੇ, ਜਿਨ੍ਹਾਂ ਨੂੰ ਟੈਸਟ ਰਿਪੋਰਟ ਦੀ ਲੋੜ ਨਹੀਂ ਪਏਗੀ। 100 ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ, ਇੰਸਪੈਕਸ਼ਨ ਉਹ ਹੋਏਗੀ। ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਿੱਤੀ ਹੈ, ਤੁਸੀਂ ਆਪਣੇ ਕੋਲ ਰੱਖ ਲਓ। ਜੇ ਚੀਫ ਇਲੈਕਟ੍ਰੀਕਲ ਇੰਸਪੈਕਟਰ ਮੰਗ ਰਿਹਾ, ਦੇ ਦਿਓ, ਹੁਣ ਉਹਦੀ ਆਪਣੀ ਇੰਸਪੈਕਸ਼ਨ ਲਈ। ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ, ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਕਿ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਹਾਂ, ਸਾਨੂੰ ਬਹੁਤ ਤੰਗ ਹੋਣਾ ਪੈਂਦਾ, ਕਦੀ ਇਹ ਕਾਗਜ਼ ਮੰਗ ਲੈਂਦੇ, ਫਿਰ ਜਦੋਂ ਟੈਸਟ ਰਿਪੋਰਟ ਦਿੰਦੇ, ਫਿਰ ਉਹ ਚੈੱਕ ਕਰਨ ਲੱਗ ਪੈਂਦੇ, ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ, ਫਿਰ ਉਹ ਕਹਿੰਦੇ ਨਹੀਂ ਜੀ ਦੁਬਾਰਾ ਕਰੋ। ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ।
ਭਲਕੇ ਹੋਣ ਜਾ ਰਹੀ ਤਰਨਤਾਰਨ ਦੀ ਜਿਮਨੀ ਚੋਣ, ਜ਼ਿਲ੍ਹਾ ਚੋਣ ਅਧਿਕਾਰੀ ਨੇ ਕੀਤਾ ਸਾਰੀਆਂ ਤਿਆਰੀਆਂ ਮੁਕੰਮਲ ਹੋਣ ਦਾ ਦਾਅਵਾ, ਬਣਾਏ ਗਏ 222 ਪੋਲਿੰਗ ਬੂਥ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤੀ ਕੇਂਦਰ ਸਰਕਾਰ ਦੀ ਆਲੋਚਨਾ, ਕਿਹਾ ਕਿ ਹੜ੍ਹਾਂ ਦੇ ਔਖੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੇ ਨਹੀਂ ਲਈ ਪੰਜਾਬ ਦੀ ਸਾਰ। ਸੰਸਦ ਮੈਂਬਰ ਅਮਰਿੰਦਰ ਸਿੰਘ raja warring ਵੱਲੋਂ ਕੀਤੀ ਗਈ ਵਿਵਾਦਿਤ ਟਿੱਪਣੀ ਦੇ ਮਾਮਲੇ ਦੇ ਵਿੱਚ ਕਪੂਰਥਲਾ ਦੇ ssp ਨੇ ਸੌਂਪੀ ਅਨੁਸੂਚਿਤ ਜਾਤੀਆਂ ਕਮਿਸ਼ਨ ਨੂੰ ਆਪਣੀ ਰਿਪੋਰਟ, ਦੱਸਿਆ ਕਿ ਸ਼ਿਕਾਇਤ ਤੋਂ ਬਾਅਦ ਕੀਤਾ ਗਿਆ ਮਾਮਲਾ ਦਰਜ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਭਖਿਆ ਮਾਹੌਲ, ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡਾਂ ਨੂੰ ਜਦੋਂ ਵਿਦਿਆਰਥੀਆਂ ਨੇ ਤੋੜਿਆ ਤਾਂ ਪੁਲਿਸ ਵੱਲੋਂ ਕੀਤਾ ਗਿਆ ਵਿਦਿਆਰਥੀਆਂ ਤੇ ਲਾਠੀਚਾਰਜ। ਸਾਰੇ ਗੇਟਾਂ ਦੇ ਉੱਪਰ ਭਾਰੀ ਪੁਲਿਸ ਫੋਰਸ ਕੀਤੀ ਗਈ ਤੈਨਾਤ। ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਪੁਲਿਸ ਵੱਲੋਂ ਵਿਦਿਆਰਥੀਆਂ ਤੇ ਕੀਤੇ ਗਏ ਲਾਠੀਚਾਰਜ ਦੀ ਕੀਤੀ ਨਿੰਦਾ, ਕਿਹਾ ਕਿ ਪੁਲਿਸ ਕਰ ਰਹੀ ਹੈ ਭਾਜਪਾ ਦੇ ਇਸ਼ਾਰਿਆਂ ਤੇ ਕੰਮ।
ਦੇਖੋ, ਪੁਲਿਸ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ। ਪੁਲਿਸ ਨੂੰ ਜੋ ਹੁਕਮ ਕੇਂਦਰ ਸਰਕਾਰ ਦਾ, ਭਾਜਪਾ ਦਾ ਹੋਣਾ, ਔਰ ਆਪਾਂ ਨੂੰ ਪਤਾ ਹੈ ਕਿ ਯੂਟੀ 'ਚ ਜਿਹੜਾ ਆ ਉਹਨਾਂ ਦਾ ਬੋਲਬਾਲਾ, ਉਹਨਾਂ ਨੇ ਚੀਫ ਸੈਕਟਰੀ ਲਗਾਇਆ, ਉਹਨਾਂ ਨੇ ਹੋਮ ਸੈਕਟਰੀ ਲਗਾਇਆ। ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ, ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ, ਉਸ ਰਾਜਧਾਨੀ 'ਚ ਆਉਣ ਤੋਂ ਜਿਹੜਾ ਆ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹੀ। ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ ਹੈ?
ਕੰਗ ਸਾਹਿਬ, ਸਾਰੇ ਗੇਟ ਬੰਦ ਕਰਤੇ ਗਏ ਨੇ, ਵਾਟਰ ਟੈਂਕ ਕਰਕੇ ਵੱਡੇ ਵੱਡੇ ਵਾਹਨ ਵੀ ਖੜਾ ਦਿੱਤੇ ਨੇ। ਮੰਨਦੇ ਹੋ ਵੀ ਕਿਤੇ ਨਾ ਕਿਤੇ ਬੱਚੇ ਦੀ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ ਇਸ ਤਰੀਕੇ?
ਨਹੀਂ ਮੰਨਦੇ ਕੀ ਹੋਈ ਇਹ ਰਿਹਾ। ਪਿਛਲੇ 1 ਸਾਲ ਤੋਂ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਨਹੀਂ ਹੁੰਦੇ। ਤਾਨਾਸ਼ਾਹੀ ਫਰਮਾਨ 28 ਅਕਤੂਬਰ ਨੂੰ ਲਾਗੂ ਕਰਤਾ ਕਿ ਸੈਨੇਟ ਸਿੰਡੀਕੇਟ ਲਿਮਿਟਿਡ ਖਤਮ, ਪੰਜਾਬ ਦੀ ਨੁਮਾਇੰਦਗੀ ਖਤਮ। ਔਰ ਜਦੋਂ ਇੱਕ ਇੱਕ ਸਟੂਡੈਂਟ ਨੇ, ਪੰਜਾਬ ਦੇ ਇੱਕ ਇੱਕ ਪੰਜਾਬ ਦਰਦੀ ਨੇ ਆਵਾਜ਼ ਉਠਾਈ, ਪੰਜਾਬ ਦੇ ਹਰੇਕ ਉਹ ਦੁਨੀਆ ਭਰ ਦੇ ਜਿਹੜੇ ਲੋਕ ਪੰਜਾਬ ਯੂਨੀਵਰਸਿਟੀ ਨਾਲ ਪਿਆਰ ਕਰਦੇ, ਉਹਨਾਂ ਨੇ ਗੱਲ ਕੀਤੀ ਤੇ ਉਹ ਇਲੀਗਲ ਤੇ ਅਨਕਨਸਟੀਟਿਊਸ਼ਨਲ ਨੋਟੀਫਿਕੇਸ਼ਨ ਤੇ ਰੱਦ ਕਰਤਾ। ਲੇਕਿਨ ਅਸਲੀ ਜਿਹੜਾ ਬੁਨਿਆਦੀ ਸਵਾਲ ਹੈ, ਸੈਨੇਟ ਨੂੰ ਔਰ ਸਿੰਡੀਕੇਟ ਜਿਹੜਾ ਇੱਕ ਲੋਕਤੰਤਰਿਕ ਪ੍ਰਣਾਲੀ ਹੈ ਯੂਨੀਵਰਸਿਟੀ ਨੂੰ ਚਲਾਉਣ ਦੀ, ਉਸ ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨ ਦੀ ਡਿਕਲੇਰੇਸ਼ਨ ਹਜੇ ਤੱਕ ਨਹੀਂ।
ਮੋਹਾਲੀ ਦੀ CIA team ਵੱਲੋਂ ਪਿੰਡ ਭੁਖੜੀ ਦੇ ਵਿੱਚ ਕੀਤਾ ਗਿਆ ਲੱਕੀ ਪਟਿਆਲ ਗਿਰੋਹ ਦੇ ਸ਼ਾਰਪ ਸ਼ੂਟਰ ਰਣਵੀਰ ਰਾਣਾ ਦਾ ਐਨਕਾਊਂਟਰ, ਜ਼ਖਮੀ ਹਾਲਤ ਦੇ ਵਿੱਚ ਪਹੁੰਚਾਇਆ ਗਿਆ ਹਸਪਤਾਲ।
ਨਾ ਦੋ ਤਿੰਨ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਕੁਝ ਬੰਦੇ ਸਾਡੇ ਵਾਂਟਡ ਸੀਗੇ ਜਿਹੜੇ ਮੋਹਾਲੀ ਪੁਲਿਸ ਕੋਲ ਵੀ, ਤੇ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਰਜੈਂਟਾ ਹੋਟਲ ਦਾ ਓਨਰ ਆਪਣਾ ਹੈ ਮੋਹਾਲੀ ਵਾਲਾ, ਉਹਦੇ ਚੰਡੀਗੜ੍ਹ ਦੇ ਰੈਜ਼ੀਡੈਂਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ। ਉਹਦੇ ਉੱਪਰ ਵਰਕ ਕਰਦੇ ਹੋਏ ਜਿਹੜਾ ਕੱਲ੍ਹ ਮੋਹਾਲੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਕੋਲ ਵੈਪਨ ਵੀ ਹੈ ਤੇ ਹੋਰ ਵਾਰਦਾਤ ਕਰਨ ਲਈ ਇਹ ਉਤਸੁਕ ਹੈਗੇ ਨੇ, ਤੇ ਉਹਦੇ 'ਚ ਦੋ ਮੁੰਡੇ ਜਿਹੜੇ ਹੈਗੇ ਅਰਸ਼ਜੋਤ ਤੇ ਜਸ਼ਨ ਅਰੈਸਟ ਕੀਤੇ ਗਏ ਸੀ ਮੋਹਾਲੀ ਪੁਲਿਸ ਵੱਲੋਂ। ਉਸ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਚੱਲਦੇ ਹੋਏ ਤੀਸਰਾ ਬੰਦਾ ਜਿਹੜਾ ਜਸ਼ਨ ਹੈਗਾ ਉਹ ਰਣਵੀਰ, ਸੌਰੀ, ਅਰਸ਼ਜੋਤ ਤੇ ਜਸ਼ਨ ਪਹਿਲਾਂ ਅਰੈਸਟ ਕੀਤੇ ਸੀ, ਰਣਵੀਰ ਜਿਹੜਾ ਹੈਗਾ ਉਹਦੀ ਇਨਫੋਰਮੇਸ਼ਨ ਅੱਜ ਸਵੇਰੇ CIA Mohali ਨੂੰ ਮਿਲੀ ਸੀਗੀ। ਤੇ ਉਹਦੇ 'ਚ ਜਦੋਂ ਇਹਨਾਂ ਨੂੰ ਟਰੈਪ ਲਾਇਆ ਗਿਆ ਖਰੜ ਦੇ ਨੇੜੇ ਤੇੜੇ ਨੂੰ ਫੜਨ ਲਈ, ਇਹਦਾ ਪਿੰਡ ਇੱਥੇ ਨੇੜੇ ਹੈਗਾ, ਤਾਂ ਉਹਨੇ ਤਿੰਨ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦਾ ਇੱਕ ਲੈਗ ਸ਼ਾਟ ਹੋਇਆ, ਉਹਦੇ ਲੱਤ ਦੇ ਵਿੱਚ ਗੋਲੀ ਲੱਗੀ। This is the update. ਹੋਰ
ਨਾਂ ਕੀ ਹੈ ਸਰ ਤੇ ਕੀ ਉਹਦੇ ਪਹਿਲਾਂ ਬੈਕਗ੍ਰਾਉਂਡ ਹੈ?
ਇਹਨਾਂ ਤਿੰਨਾਂ ਦੇ ਉੱਪਰ ਜਿਹੜੇ ਤਿੰਨ ਬੰਦੇ ਫੜੇ ਗਏ ਆ, ਅਰਸ਼ਜੋਤ, ਜਸ਼ਨ ਤੇ ਰਣਵੀਰ, ਇਹਨਾਂ ਤਿੰਨਾਂ ਦੇ ਉੱਪਰ ਤਕਰੀਬਨ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈਗੇ ਆ ਮੋਹਾਲੀ ਦੇ ਵਿੱਚ, SSOC Mohali 'ਚ, ਸੋਹਾਣਾ ਥਾਣਾ, ਮਾਜਰੀ ਥਾਣਾ, ਡਿਫਰੈਂਟ ਡਿਫਰੈਂਟ ਥਾਣਿਆਂ 'ਚ ਇੱਥੇ ਇਹਨਾਂ 'ਤੇ ਪਰਚੇ ਦਰਜ ਹੈ। ਅਰਸ਼ ਜਿਹੜਾ ਹੈਗਾ ਇਹ ਪਹਿਲਾਂ ਵੀ ਇਨਵੋਲਡ ਸੀਗਾ, ਜਿਹੜਾ ਇੱਕ ਬੰਟੀ ਬੈਂਸ ਦੇ ਉੱਪਰ ਕਟਾਣੀ ਦੇ ਉੱਪਰ ਫਾਇਰਿੰਗ ਹੋਈ ਸੀ, ਉਹਦੇ 'ਚ ਵੀ ਇਨਵੋਲਡ ਸੀਗਾ ਜੀ ਇਹ ਬੰਦਾ। ਲੱਕੀ ਪਟਿਆਲ ਗੈਂਗ ਨਾਲ ਇਹ ਤਿੰਨੋਂ ਬੰਦੇ ਸੰਬੰਧਿਤ ਹੈਗੇ।
ਰਿਕਵਰੀ।
ਰਿਕਵਰੀ ਇਹਨਾਂ ਤੋਂ ਹਲੇ ਕੱਲ੍ਹ ਇੱਕ ਪਿਸਟਲ ਸਾਨੂੰ ਮਿਲ ਗਿਆ ਸੀ 30 ਬੋਰ ਦਾ, ਅੱਜ ਇੱਕ ਪਿਸਟਲ ਹੋਰ ਮਿਲਿਆ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ।
ਦੀਨਾਨਗਰ ਦੇ ਵਿੱਚ ਇੱਕ ਸਕੂਲੀ ਵੈਨ ਲਗਾਉਣ ਦੇ ਮਾਮੂਲੀ ਝਗੜੇ ਨੂੰ ਲੈ ਕੇ ਇੱਕ ਨੌਜਵਾਨ ਦਾ ਕੀਤਾ ਗਿਆ ਛੁਰੀਆਂ ਮਾਰ ਕੇ ਕਤਲ। ਆਰੋਪੀ ਤੇ ਉਸ ਦੀ ਪਤਨੀ ਸਮੇਤ ਉਸ ਦੀਆਂ ਤਿੰਨ ਬੇਟੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਕੀਤਾ ਸਾਰਿਆਂ ਨੂੰ ਗ੍ਰਿਫਤਾਰ।
ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ SHO ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 under section 103, 191, 191 3 BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸ਼੍ਰੀ ਚਮਕੌਰ ਸਾਹਿਬ ਦੇ ਜੰਗਲੀ ਖੇਤਰ ਦੇ ਵਿੱਚ ਪਿੰਡ ਮਨਸੂਹਾ ਦੇ ਕੋਲ ਮਿਲੀ ਇੱਕ ਔਰਤ ਦੀ ਨਗਨ ਅਵਸਥਾ ਦੇ ਵਿੱਚ ਲਾਸ਼। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਕੀਤੀ ਸ਼ੁਰੂ।
रात जब मुझे पता लगा, सबसे पहले मैंने परमिशन सदर थाने को दी, सिटी दी, क्राइम ब्रांच वालों को दी। सबसे पहले मैंने इतला करी, police फोर्स पूरी पहुंची, ऐसी बात नहीं है, फोर्स ने पूरा देख रेख कराया, पुलिस की सभी डिपार्टमेंटों की ठीक ठाक रहा है काम। लेकिन यह है कि उसके साथ हादसा बहुत गलत हुआ है, कपड़े भी नहीं थे, चप्पल कहीं कुछ कहीं, उसके साथ रेप किया गया, उसके बाद उसको कत्ल कर दिया गया, मार दिया गया। इसमें जो है सेलर वाले को भी थोड़ा सा साथ में लिया जाए, क्योंकि उसकी लेबर है। अब ये एक नहीं है, उसने देखा कि एक ही चला गया, ऐसा नहीं है, बंदे कहीं हैं तब कब्जे में आई, एक के कब्जे में नहीं आ सकती थी औरत।
कई बंदे होंगे।
उसकी बुरी दुर्दशा करी। रात फिर मुझे फ़ोन जो करा तो मैंने वैसे ही सदर थाने और सिटी करा। ये मुझे फ़ोन करते हुए दोनों SHO साहब पहुँचे वहाँ। मैं खैराबाद ही रह गया, मैं आगे तक नहीं पहुँच पाया, मेरी तबीयत बहुत ख़राब थी रात।
जो डेड बॉडी थी वो आधा किलोमीटर रास्ते से कितना
भी अंदर मिली है जाके, मतलब है 1 किलोमीटर है अंदर।
आधा एक किलोमीटर
हाँ, जो बात है वहाँ पर मैं मौजूद वहाँ पर नहीं पहुँचा, पुलिस को परमिशन मैंने दी है सबसे पहले, जो बात है।
किलोमीटर के आसपास।
ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਇੱਕ ਕੈਦੀ ਦੀ ਹੋਈ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ। ਕੈਦੀ ਨੂੰ ਬਿਮਾਰ ਹੋਣ ਦੇ ਚਲਦੇ ਜੇਲ੍ਹ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਸੀ ਦਾਖਲ। ਮੈਡੀਕਲ ਅਫਸਰ ਨੇ ਕੀਤਾ ਜਦੋਂ ਰੈਫਰ ਤਾਂ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਕੀਤਾ ਮ੍ਰਿਤਕ ਐਲਾਨ। ਐਸੀ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।